ਆ ਬਲੈਰੋ ਗੱਡੀ ਰੋਡ 'ਤੇ ਆਉਣ ਡਈ, ਕਾਲੀਆਂ ਫਿਲਮਾਂ ਲਾਈਆਂ ਸੀ। ਤੇ ਸਰਕਾਰੀ ਮਹਿਕਮੇ ਦੀ ਗੱਡੀ ਸੀ, ਪਰ ਉਹ ਅਫਸਰ ਥੋੜ੍ਹਾ ਕਹਿੰਦੇ ਫਿਲਮਾਂ ਲਾਉਣ, ਡਰਾਈਵਰ ਮਰਜ਼ੀ ਨਾਲ ਲਾਈ ਫਿਰਦੇ। ਉਹਦਾ ਇੱਕ ਹਜ਼ਾਰ ਰੁਪਏ ਦਾ ਚਲਾਨ ਕਰਤਾ, ਜੁਰਮਾਨਾ ਪਾਤਾ ਜੀ। ਜੁਰਮਾਨਾ ਪਾ ਕੇ ਉਹਨੂੰ ਠੀਕ ਕਰਤਾ, ਜਾਲੀਆਂ ਲਾ ਕੇ ਰੱਖ ਲਈਆਂ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਕੀ ਵਾਹਨ ਚਾਲਕਾਂ ਨੂੰ?
ਬਸ ਬਾਕੀਆਂ ਨੂੰ ਇਹੋ ਅਪੀਲ ਆ ਵੀ ਸਾਡਾ ਸਾਥ ਦਿਓ, ਪੁਲਿਸ ਦਾ ਸਾਥ ਦਿਓ, ਪੁਲਿਸ ਤੁਹਾਡੇ ਨਾਲ ਹੈ। ਗਲਤ ਕੰਮ ਨਾ ਕਰੋ, ਗਲਤ ਨਹੀਂ ਚੱਲਦੇ ਤੇ ਨਹੀਂ ਚੱਲਣੇ।
ਦੱਸਿਆ ਕੁਝ ਉਹਨਾਂ ਨੇ ਕਿੱਥੋਂ ਆ ਰਹੇ ਤੇ ਕਿੱਥੋਂ ਦੀ ਗੱਡੀ?
ਉਹ ਦੱਸਿਆ ਜੀ ਆ ਕੋਈ ਸਰਕਾਰੀ ਮਹਿਕਮਾ ਜਾਂ ਪੀ ਡਬਲਯੂ ਡੀ ਸ਼ਾਇਦ ਇਹੋ ਜਿਹਾ ਕੋਈ ਇਹਦੇ ਨਾਲ ਸੰਬੰਧਿਤ, ਸੜਕਾਂ ਸੁੜਕਾਂ ਨਾਲ ਮਹਿਕਮਾ ਸੰਬੰਧਿਤ ਕੋਈ। ਅਤੇ ਉਹ ਡਰਾਈਵਰ ਹੀ ਇਕੱਲਾ ਅਤੇ ਉਹਨੂੰ ਬਸ ਸਮਝਾਤਾ, ਅੱਗੇ ਕੋਈ ਕੰਮ ਨਹੀਂ ਕਰਨੇ। ਫਿਲਮ ਲੱਗੀ, ਫਿਲਮ ਲਾਤੀ ਹੈ ਅਤੇ ਫਾਈਨ ਕਰਤਾ ਜੀ ਉਹਨੂੰ। ਆ ਬਲੈਰੋ ਗੱਡੀ ਰੋਡ 'ਤੇ ਆਉਣ ਡਈ, ਕਾਲੀਆਂ ਫਿਲਮਾਂ ਲਾਈਆਂ ਸੀ। ਤੇ ਸਰਕਾਰੀ ਮਹਿਕਮੇ ਦੀ ਗੱਡੀ ਸੀ, ਪਰ ਉਹ ਅਫਸਰ ਥੋੜ੍ਹਾ ਕਹਿੰਦੇ ਫਿਲਮਾਂ ਲਾਉਣ, ਡਰਾਈਵਰ ਮਰਜ਼ੀ ਨਾਲ ਲਾਈ ਫਿਰਦੇ। ਉਹਦਾ ਇੱਕ ਹਜ਼ਾਰ ਰੁਪਏ ਦਾ ਚਲਾਨ ਕਰਤਾ, ਜੁਰਮਾਨਾ ਪਾਤਾ ਜੀ। ਜੁਰਮਾਨਾ ਪਾ ਕੇ ਉਹਨੂੰ ਠੀਕ ਕਰਤਾ, ਜਾਲੀਆਂ ਲਾ ਕੇ ਰੱਖ ਲਈਆਂ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਕੀ ਵਾਹਨ ਚਾਲਕਾਂ ਨੂੰ?
ਬਸ ਬਾਕੀਆਂ ਨੂੰ ਇਹੋ ਅਪੀਲ ਆ ਵੀ ਸਾਡਾ ਸਾਥ ਦਿਓ, ਪੁਲਿਸ ਦਾ ਸਾਥ ਦਿਓ, ਪੁਲਿਸ ਤੁਹਾਡੇ ਨਾਲ ਹੈ। ਗਲਤ ਕੰਮ ਨਾ ਕਰੋ, ਗਲਤ ਨਹੀਂ ਚੱਲਦੇ ਤੇ ਨਹੀਂ ਚੱਲਣੇ।
ਦੱਸਿਆ ਕੁਝ ਉਹਨਾਂ ਨੇ ਕਿੱਥੋਂ ਆ ਰਹੇ ਤੇ ਕਿੱਥੋਂ ਦੀ ਗੱਡੀ?
ਉਹ ਦੱਸਿਆ ਜੀ ਆ ਕੋਈ ਸਰਕਾਰੀ ਮਹਿਕਮਾ ਜਾਂ ਪੀ ਡਬਲਯੂ ਡੀ ਸ਼ਾਇਦ ਇਹੋ ਜਿਹਾ ਕੋਈ ਇਹਦੇ ਨਾਲ ਸੰਬੰਧਿਤ, ਸੜਕਾਂ ਸੁੜਕਾਂ ਨਾਲ ਮਹਿਕਮਾ ਸੰਬੰਧਿਤ ਕੋਈ। ਅਤੇ ਉਹ ਡਰਾਈਵਰ ਹੀ ਇਕੱਲਾ ਅਤੇ ਉਹਨੂੰ ਬਸ ਸਮਝਾਤਾ, ਅੱਗੇ ਕੋਈ ਕੰਮ ਨਹੀਂ ਕਰਨੇ। ਫਿਲਮ ਲੱਗੀ, ਫਿਲਮ ਲਾਤੀ ਹੈ ਅਤੇ ਫਾਈਨ ਕਰਤਾ ਜੀ ਉਹਨੂੰ। ਆ ਬਲੈਰੋ ਗੱਡੀ ਰੋਡ 'ਤੇ ਆਉਣ ਡਈ, ਕਾਲੀਆਂ ਫਿਲਮਾਂ ਲਾਈਆਂ ਸੀ। ਤੇ ਸਰਕਾਰੀ ਮਹਿਕਮੇ ਦੀ ਗੱਡੀ ਸੀ, ਪਰ ਉਹ ਅਫਸਰ ਥੋੜ੍ਹਾ ਕਹਿੰਦੇ ਫਿਲਮਾਂ ਲਾਉਣ, ਡਰਾਈਵਰ ਮਰਜ਼ੀ ਨਾਲ ਲਾਈ ਫਿਰਦੇ। ਉਹਦਾ ਇੱਕ ਹਜ਼ਾਰ ਰੁਪਏ ਦਾ ਚਲਾਨ ਕਰਤਾ, ਜੁਰਮਾਨਾ ਪਾਤਾ ਜੀ। ਜੁਰਮਾਨਾ ਪਾ ਕੇ ਉਹਨੂੰ ਠੀਕ ਕਰਤਾ, ਜਾਲੀਆਂ ਲਾ ਕੇ ਰੱਖ ਲਈਆਂ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਕੀ ਵਾਹਨ ਚਾਲਕਾਂ ਨੂੰ?
ਬਸ ਬਾਕੀਆਂ ਨੂੰ ਇਹੋ ਅਪੀਲ ਆ ਵੀ ਸਾਡਾ ਸਾਥ ਦਿਓ, ਪੁਲਿਸ ਦਾ ਸਾਥ ਦਿਓ, ਪੁਲਿਸ ਤੁਹਾਡੇ ਨਾਲ ਹੈ। ਗਲਤ ਕੰਮ ਨਾ ਕਰੋ, ਗਲਤ ਨਹੀਂ ਚੱਲਦੇ ਤੇ ਨਹੀਂ ਚੱਲਣੇ।
ਦੱਸਿਆ ਕੁਝ ਉਹਨਾਂ ਨੇ ਕਿੱਥੋਂ ਆ ਰਹੇ ਤੇ ਕਿੱਥੋਂ ਦੀ ਗੱਡੀ?
ਉਹ ਦੱਸਿਆ ਜੀ ਆ ਕੋਈ ਸਰਕਾਰੀ ਮਹਿਕਮਾ ਜਾਂ ਪੀ ਡਬਲਯੂ ਡੀ ਸ਼ਾਇਦ ਇਹੋ ਜਿਹਾ ਕੋਈ ਇਹਦੇ ਨਾਲ ਸੰਬੰਧਿਤ, ਸੜਕਾਂ ਸੁੜਕਾਂ ਨਾਲ ਮਹਿਕਮਾ ਸੰਬੰਧਿਤ ਕੋਈ। ਅਤੇ ਉਹ ਡਰਾਈਵਰ ਹੀ ਇਕੱਲਾ ਅਤੇ ਉਹਨੂੰ ਬਸ ਸਮਝਾਤਾ, ਅੱਗੇ ਕੋਈ ਕੰਮ ਨਹੀਂ ਕਰਨੇ। ਫਿਲਮ ਲੱਗੀ, ਫਿਲਮ ਲਾਤੀ ਹੈ ਅਤੇ ਫਾਈਨ ਕਰਤਾ ਜੀ ਉਹਨੂੰ। ਆ ਬਲੈਰੋ ਗੱਡੀ ਰੋਡ 'ਤੇ ਆਉਣ ਡਈ, ਕਾਲੀਆਂ ਫਿਲਮਾਂ ਲਾਈਆਂ ਸੀ। ਤੇ ਸਰਕਾਰੀ ਮਹਿਕਮੇ ਦੀ ਗੱਡੀ ਸੀ, ਪਰ ਉਹ ਅਫਸਰ ਥੋੜ੍ਹਾ ਕਹਿੰਦੇ ਫਿਲਮਾਂ ਲਾਉਣ, ਡਰਾਈਵਰ ਮਰਜ਼ੀ ਨਾਲ ਲਾਈ ਫਿਰਦੇ। ਉਹਦਾ ਇੱਕ ਹਜ਼ਾਰ ਰੁਪਏ ਦਾ ਚਲਾਨ ਕਰਤਾ, ਜੁਰਮਾਨਾ ਪਾਤਾ ਜੀ। ਜੁਰਮਾਨਾ ਪਾ ਕੇ ਉਹਨੂੰ ਠੀਕ ਕਰਤਾ, ਜਾਲੀਆਂ ਲਾ ਕੇ ਰੱਖ ਲਈਆਂ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਕੀ ਵਾਹਨ ਚਾਲਕਾਂ ਨੂੰ?
ਬਸ ਬਾਕੀਆਂ ਨੂੰ ਇਹੋ ਅਪੀਲ ਆ ਵੀ ਸਾਡਾ ਸਾਥ ਦਿਓ, ਪੁਲਿਸ ਦਾ ਸਾਥ ਦਿਓ, ਪੁਲਿਸ ਤੁਹਾਡੇ ਨਾਲ ਹੈ। ਗਲਤ ਕੰਮ ਨਾ ਕਰੋ, ਗਲਤ ਨਹੀਂ ਚੱਲਦੇ ਤੇ ਨਹੀਂ ਚੱਲਣੇ।
ਦੱਸਿਆ ਕੁਝ ਉਹਨਾਂ ਨੇ ਕਿੱਥੋਂ ਆ ਰਹੇ ਤੇ ਕਿੱਥੋਂ ਦੀ ਗੱਡੀ?
ਉਹ ਦੱਸਿਆ ਜੀ ਆ ਕੋਈ ਸਰਕਾਰੀ ਮਹਿਕਮਾ ਜਾਂ ਪੀ ਡਬਲਯੂ ਡੀ ਸ਼ਾਇਦ ਇਹੋ ਜਿਹਾ ਕੋਈ ਇਹਦੇ ਨਾਲ ਸੰਬੰਧਿਤ, ਸੜਕਾਂ ਸੁੜਕਾਂ ਨਾਲ ਮਹਿਕਮਾ ਸੰਬੰਧਿਤ ਕੋਈ। ਅਤੇ ਉਹ ਡਰਾਈਵਰ ਹੀ ਇਕੱਲਾ ਅਤੇ ਉਹਨੂੰ ਬਸ ਸਮਝਾਤਾ, ਅੱਗੇ ਕੋਈ ਕੰਮ ਨਹੀਂ ਕਰਨੇ। ਫਿਲਮ ਲੱਗੀ, ਫਿਲਮ ਲਾਤੀ ਹੈ ਅਤੇ ਫਾਈਨ ਕਰਤਾ ਜੀ ਉਹਨੂੰ।
ਆ ਬਲੈਰੋ ਗੱਡੀ ਰੋਡ ਤੇ ਆਉਣ ਡਈ, ਕਾਲੀਆਂ ਫਿਲਮਾਂ ਲਾਈਆਂ ਸੀ। ਤੇ ਸਰਕਾਰੀ ਮਹਿਕਮੇ ਦੀ ਗੱਡੀ ਸੀ, ਪਰ ਉਹ ਅਫਸਰ ਥੋੜ੍ਹਾ ਕਹਿੰਦੇ ਫਿਲਮਾਂ ਲਾਉਣ, ਡਰਾਈਵਰ ਮਰਜ਼ੀ ਨਾਲ ਲਾਈ ਫਿਰਦੇ। ਉਹਦਾ ਇੱਕ ਹਜ਼ਾਰ ਰੁਪਏ ਦਾ ਚਲਾਨ ਕਰਤਾ, ਜੁਰਮਾਨਾ ਪਾਤਾ ਜੀ। ਜੁਰਮਾਨਾ ਪਾ ਕੇ ਰਿਲੀਜ਼ ਕਰਤਾ, ਜਾਲੀਆਂ ਲਾ ਕੇ ਰੱਖ ਲਈਆਂ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਕੀ ਵਾਹਨ ਚਾਲਕਾਂ ਨੂੰ?
ਬਸ ਬਾਕੀਆਂ ਨੂੰ ਇਹੋ ਅਪੀਲ ਆ ਵੀ ਸਾਡਾ ਸਾਥ ਦਿਓ, ਪੁਲਿਸ ਦਾ ਸਾਥ ਦਿਓ, ਪੁਲਿਸ ਤੁਹਾਡੇ ਨਾਲ ਹੈ। ਗਲਤ ਕੰਮ ਨਾ ਕਰੋ, ਗਲਤ ਨਹੀਂ ਚੱਲਦੇ ਤੇ ਨਹੀਂ ਚੱਲਣੇ।
ਦੱਸਿਆ ਕੁਝ ਉਹਨਾਂ ਨੇ ਕਿੱਥੋਂ ਆ ਰਹੇ ਤੇ ਕਿੱਥੋਂ ਦੀ ਗੱਡੀ?
ਉਹ ਦੱਸਿਆ ਜੀ ਆ ਕੋਈ ਸਰਕਾਰੀ ਮਹਿਕਮਾ ਜਾਂ ਪੀ ਡਬਲਯੂ ਡੀ ਸ਼ਾਇਦ ਇਹੋ ਜਿਹਾ ਕੋਈ ਇਹਦੇ ਨਾਲ ਸੰਬੰਧਿਤ, ਸੜਕਾਂ ਸੁੜਕਾਂ ਨਾਲ ਮਹਿਕਮਾ ਸੰਬੰਧਿਤ ਕੋਈ। ਅਤੇ ਉਹ ਡਰਾਈਵਰ ਹੀ ਇਕੱਲਾ ਅਤੇ ਉਹਨੂੰ ਬਸ ਸਮਝਾਤਾ, ਅੱਗੇ ਕੋਈ ਕੰਮ ਨਹੀਂ ਕਰਨੇ। ਫਿਲਮ ਲੱਗੀ, ਫਿਲਮ ਲਾਤੀ ਹੈ ਅਤੇ ਫਾਈਨ ਕਰਤਾ ਜੀ ਉਹਨੂੰ। ਆ ਬਲੈਰੋ ਗੱਡੀ ਰੋਡ 'ਤੇ ਆਉਣ ਡਈ, ਕਾਲੀਆਂ ਫਿਲਮਾਂ ਲਾਈਆਂ ਸੀ। ਤੇ ਸਰਕਾਰੀ ਮਹਿਕਮੇ ਦੀ ਗੱਡੀ ਸੀ, ਪਰ ਉਹ ਅਫਸਰ ਥੋੜ੍ਹਾ ਕਹਿੰਦੇ ਫਿਲਮਾਂ ਲਾਉਣ, ਡਰਾਈਵਰ ਮਰਜ਼ੀ ਨਾਲ ਲਾਈ ਫਿਰਦੇ। ਉਹਦਾ ਇੱਕ ਹਜ਼ਾਰ ਰੁਪਏ ਦਾ ਚਲਾਨ ਕਰਤਾ, ਜੁਰਮਾਨਾ ਪਾਤਾ ਜੀ। ਜੁਰਮਾਨਾ ਪਾ ਕੇ ਰਿਲੀਜ਼ ਕਰਤਾ, ਜਾਲੀਆਂ ਲਾ ਕੇ ਰੱਖ ਲਈਆਂ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਕੀ ਵਾਹਨ ਚਾਲਕਾਂ ਨੂੰ?
ਬਸ ਬਾਕੀਆਂ ਨੂੰ ਇਹੋ ਅਪੀਲ ਆ ਵੀ ਸਾਡਾ ਸਾਥ ਦਿਓ, ਪੁਲਿਸ ਦਾ ਸਾਥ ਦਿਓ, ਪੁਲਿਸ ਤੁਹਾਡੇ ਨਾਲ ਹੈ। ਗਲਤ ਕੰਮ ਨਾ ਕਰੋ, ਗਲਤ ਨਹੀਂ ਚੱਲਦੇ ਤੇ ਨਹੀਂ ਚੱਲਣੇ।
ਦੱਸਿਆ ਕੁਝ ਉਹਨਾਂ ਨੇ ਕਿੱਥੋਂ ਆ ਰਹੇ ਤੇ ਕਿੱਥੋਂ ਦੀ ਗੱਡੀ?
ਉਹ ਦੱਸਿਆ ਜੀ ਆ ਕੋਈ ਸਰਕਾਰੀ ਮਹਿਕਮਾ ਜਾਂ ਪੀ ਡਬਲਯੂ ਡੀ ਸ਼ਾਇਦ ਇਹੋ ਜਿਹਾ ਕੋਈ ਇਹਦੇ ਨਾਲ ਸੰਬੰਧਿਤ, ਸੜਕਾਂ ਸੁੜਕਾਂ ਨਾਲ ਮਹਿਕਮਾ ਸੰਬੰਧਿਤ ਕੋਈ। ਅਤੇ ਉਹ ਡਰਾਈਵਰ ਹੀ ਇਕੱਲਾ ਅਤੇ ਉਹਨੂੰ ਬਸ ਸਮਝਾਤਾ, ਅੱਗੇ ਕੋਈ ਕੰਮ ਨਹੀਂ ਕਰਨੇ। ਫਿਲਮ ਲੱਗੀ, ਫਿਲਮ ਲਾਤੀ ਹੈ ਅਤੇ ਫਾਈਨ ਕਰਤਾ ਜੀ ਉਹਨੂੰ। ਆ ਬਲੈਰੋ ਗੱਡੀ ਰੋਡ 'ਤੇ ਆਉਣ ਡਈ, ਕਾਲੀਆਂ ਫਿਲਮਾਂ ਲਾਈਆਂ ਸੀ। ਤੇ ਸਰਕਾਰੀ ਮਹਿਕਮੇ ਦੀ ਗੱਡੀ ਸੀ, ਪਰ ਉਹ ਅਫਸਰ ਥੋੜ੍ਹਾ ਕਹਿੰਦੇ ਫਿਲਮਾਂ ਲਾਉਣ, ਡਰਾਈਵਰ ਮਰਜ਼ੀ ਨਾਲ ਲਾਈ ਫਿਰਦੇ। ਉਹਦਾ ਇੱਕ ਹਜ਼ਾਰ ਰੁਪਏ ਦਾ ਚਲਾਨ ਕਰਤਾ, ਜੁਰਮਾਨਾ ਪਾਤਾ ਜੀ। ਜੁਰਮਾਨਾ ਪਾ ਕੇ ਰਿਲੀਜ਼ ਕਰਤਾ, ਜਾਲੀਆਂ ਲਾ ਕੇ ਰੱਖ ਲਈਆਂ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਕੀ ਵਾਹਨ ਚਾਲਕਾਂ ਨੂੰ?
ਬਸ ਬਾਕੀਆਂ ਨੂੰ ਇਹੋ ਅਪੀਲ ਆ ਵੀ ਸਾਡਾ ਸਾਥ ਦਿਓ, ਪੁਲਿਸ ਦਾ ਸਾਥ ਦਿਓ, ਪੁਲਿਸ ਤੁਹਾਡੇ ਨਾਲ ਹੈ। ਗਲਤ ਕੰਮ ਨਾ ਕਰੋ, ਗਲਤ ਨਹੀਂ ਚੱਲਦੇ ਤੇ ਨਹੀਂ ਚੱਲਣੇ।
ਦੱਸਿਆ ਕੁਝ ਉਹਨਾਂ ਨੇ ਕਿੱਥੋਂ ਆ ਰਹੇ ਤੇ ਕਿੱਥੋਂ ਦੀ ਗੱਡੀ?
ਉਹ ਦੱਸਿਆ ਜੀ ਆ ਕੋਈ ਸਰਕਾਰੀ ਮਹਿਕਮਾ ਜਾਂ ਪੀ ਡਬਲਯੂ ਡੀ ਸ਼ਾਇਦ ਇਹੋ ਜਿਹਾ ਕੋਈ ਇਹਦੇ ਨਾਲ ਸੰਬੰਧਿਤ, ਸੜਕਾਂ ਸੁੜਕਾਂ ਨਾਲ ਮਹਿਕਮਾ ਸੰਬੰਧਿਤ ਕੋਈ। ਅਤੇ ਉਹ ਡਰਾਈਵਰ ਹੀ ਇਕੱਲਾ ਅਤੇ ਉਹਨੂੰ ਬਸ ਸਮਝਾਤਾ, ਅੱਗੇ ਕੋਈ ਕੰਮ ਨਹੀਂ ਕਰਨੇ। ਫਿਲਮ ਲੱਗੀ, ਫਿਲਮ ਲਾਤੀ ਹੈ ਅਤੇ ਫਾਈਨ ਕਰਤਾ ਜੀ ਉਹਨੂੰ।